ਕਹਿੰਦੇ ਨੇ ਵੈਰਾਗ ਦੀ ਮੂਰਤ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਲਿਓ ਪਿਆਰਿਓ, ਆਪਾਂ ਸਾਰੇ ਇਹੀ ਮੰਗਿਆ ਕਰੀਏ ਵੀ ਮਹਾਰਾਜ ਸਾਨੂੰ ਵੀ ਮਾੜਾ ਜਿਹਾ ਵੈਰਾਗ ਦਿਓ, ਮਾੜਾ ਜਿਹਾ ਇੱਧਰ ਦੀ ਲਗਨ ਲੱਗੇ, ਭੁੱਖ ਲੱਗੇ ਸਾਨੂੰ ਵੀ, ਵੈਰਾਗ ਆਵੇ ਸਾਡੇ ਮਨ ਵਿੱਚ ਵੀ, ਮਾੜੀ ਮੋਟੀ ਸਾਡੇ ਅੰਦਰ ਵੀ ਪਿਆਸ ਲੱਗੇ। ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਜਿੰਨੀ ਬਾਣੀ ਹੈ ਨਾ ਗੁਰਮੁਖੋ, ਜਿੰਨੀ ਬਾਣੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ, ਸਾਰੀ ਬੜੀ ਬਾਣੀ ਬੜੀ ਵੈਰਾਗੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਿੰਨੇ ਵੀ ਬਚਨ ਆਪਾਂ ਪੜਾਂਗੇ ਉਹ ਸਾਰੇ ਬੜੇ ਵੈਰਾਗੀ ਹਨ। ਜਿੰਨੇ ਵੀ ਬਚਨ ਆਪਾਂ ਸਤਿਗੁਰ ਦੇ ਪੜਾਂਗੇ, ਭੋਗ ਦੇ ਸ਼ਲੋਕ ਪੜ੍ਹਦੇ ਆ, ਸ਼ਲੋਕ ਮਹੱਲਾ ਨੌਵਾਂ। ਆਪਾਂ ਜਦੋਂ ਭੋਗ ਪੈਂਦਾ ਆਪਾਂ ਸਾਰੇ ਸੁਣਦੇ ਆ ਨਾ, ਜਿੰਨੇ ਪਾਤਸ਼ਾਹ ਦੇ ਸ਼ਲੋਕ ਨੇ ਸਾਰੇ ਬੜੇ ਵੈਰਾਗੀ, ਵੈਰਾਗ ਪੈਦਾ ਕਰਦੇ ਨੇ। ਜੇ ਪਾਤਸ਼ਾਹ ਦੀ ਬਾਣੀ ਨੂੰ ਧਿਆਨ ਨਾਲ ਸੁਣਾਂਗੇ ਤੇ ਮਨ ਵੈਰਾਗੀ ਕਰ ਦਿੰਦੇ ਨੇ। ਭੋਗ ਦੇ ਸ਼ਲੋਕ ਚੰਗੇ ਪਾਠੀ ਅੱਜ ਕੱਲ੍ਹ ਤੇ ਬਹੁਤ ਘੱਟ ਰਹਿ ਗਿਆ ਕੰਮ। ਪੁਰਾਣੇ ਵੇਲਿਆਂ 'ਚ ਤੁਹਾਨੂੰ ਚੇਤਾ ਹੈ ਜੀ, ਜਦੋਂ ਆਪ ਕੁਰਸੀਆਂ ਕਰਸੀਆਂ ਤੇ ਨਹੀਂ ਸੀ ਖਾਂਦੇ ਹੁੰਦੇ, ਲੋਕਾਂ ਨੇ ਘਰਾਂ ਦੇ ਵਿੱਚ ਛੋਲਿਆਂ ਦੀ ਦਾਲ ਬਣਾਣੀ, ਲੋਹ ਦੇ ਪ੍ਰਸ਼ਾਦੇ ਪਕਾਣੇ ਤੇ ਖੀਰ ਤੇ ਕੜਾਹ ਹੁੰਦਾ ਸੀ। ਖੀਰ ਬਣਾਉਣੀ ਤੇ ਕੜਾਹ ਬਣਾਉਣਾ, ਖੀਰ ਤੇ ਕੜਾਹ ਮਿਕਸ ਕਰਕੇ ਲੋਕਾਂ ਨੇ ਖਾਣਾ। ਤੇ ਬਾਲਟੀਆਂ ਉੱਤੇ ਛੱਤ ਤੇ ਬਾਲਟੀ ਲਾਈ ਹੁੰਦੀ ਸੀ, ਮੰਜੀ ਤੇ ਸਪੀਕਰ ਟੰਗਿਆ ਹੁੰਦਾ ਸੀ, ਪਾਠੀ ਸਿੰਘ ਪਾਠ ਕਰਦੇ ਸਨ, ਸਾਰਾ ਪਾਠ ਲੋਕਾਂ ਸੁਣਨਾ। ਤੇ ਚੰਗੇ ਪਾਠੀ ਜਿਹੜੇ ਚੰਗੀ ਆਵਾਜ਼ ਵਾਲੇ ਹੋਣੇ ਤੇ ਉਹਨਾਂ ਨੂੰ ਜਦੋਂ ਸੱਦਣਾ ਨਾ, ਉਹਨਾਂ ਨੂੰ ਆਖਣਾ ਭੋਗ ਦੇ ਸ਼ਲੋਕ ਪੜ੍ਹੋ, ਤੇ ਚਾਰਾਂ ਪੰਜਾਂ ਪਾਠੀਆਂ ਨੇ ਇਕੱਠਿਆਂ ਬਹਿ ਕੇ ਭੋਗ ਪਾਣਾ। ਚੇਤਾ ਚੇਤਾ ਤੁਹਾਨੂੰ ਪਹਿਲਾਂ ਜਿਵੇਂ ਭੋਗ ਪੈਂਦਾ ਹੁੰਦਾ ਸੀ, ਪੰਜਾਂ ਪਾਠੀਆਂ ਨੇ ਇਕੱਠੇ ਬਹਿ ਜਾਣਾ। ਫਿਰ ਉਹਨਾਂ ਨਹਾਉਣਾ ਵੀ ਹਰੇਕ ਰੌਲ ਤੋਂ ਪਹਿਲਾਂ ਇਸ਼ਨਾਨ ਕਰਨਾ। ਇਦਾਂ ਦੇ ਪਾਠੀ ਪਿੰਡਾਂ 'ਚ ਹੁੰਦੇ ਸੀ। ਫਿਰ ਉਹਨਾਂ ਜਦੋਂ ਐਦਾਂ ਹੇਕ ਲਾ ਕੇ ਆਪਾਂ ਐਦਾਂ ਪੜ੍ਹਦੇ ਸੀ ਨਾ, ਤੁਹਾਨੂੰ ਮੈਂ ਇੱਕ ਮਿੰਟ ਸੁਣਾਉਣਾ। ਪੜ੍ਹਦੇ ਸੀ ਨਾ ਇਦਾਂ, ਮੈਂ ਤੁਹਾਨੂੰ ਦੱਸਦਾ, ਵੇਖੋ ਨਾਲ ਬੋਲਿਓ। ਨੌਵੇਂ ਪਾਤਸ਼ਾਹ ਦਾ ਬਚਨ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੋ ਨਾਨਕ
ਮਰ ਭਜ ਮਨਾ।